ਸ਼ਰਾਬ ਦਾ ਨਸ਼ਾ ਬੰਦੇ ਤੋਂ ਬਹੁਤ ਕੁਝ ਕਰਵਾ ਦਿੰਦਾ ਹੈ, ਉਹ ਕੰਮ ਵੀ ਕਰਵਾ ਦਿੰਦਾ ਹੈ ਜੋ ਬੰਦਾ ਸੋਫੀ ਹੁੰਦੇ ਕਦੇ ਸੋਚ ਵੀ ਨਹੀਂ ਸਕਦਾ। ਬਿਲਕੁਲ ਇਹ ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਤਿੰਨ ਯਾਰ ਬੇਲੀ ਹੈ ਜੋ ਗੱਡੀ ਤੇ ਜਾ ਰਹੇ ਸੀਗੇ। ਹਾਲਾਂਕਿ ਸ਼ਰਾਬ ਇਹ ਪੀ ਰਹੇ ਸੀਗੇ, ਪਰ ਜਾਂਦੇ ਜਾਂਦੇ ਰਸਤੇ ਦੇ ਵਿੱਚ ਗੱਡੀ ਖਿਲਾਰ ਕੇ ਇਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਈ ਕਿ ਗੱਡੀ ਦਾ ਸਨਰੂਫ ਖੋਲ ਕੇ ਸ਼ਰਾਬ ਦੇ ਨਾਲ ਇੱਕ ਦੂਜੇ ਨੂੰ ਨਵਾਉਣ ਲੱਗ ਪਏ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਇੱਕ ਜਿਹੜਾ ਦੋਸਤ ਇਹਨਾਂ ਦਾ ਉਹ ਨੀਚੇ ਖੜਾ ਹੁੰਦਾ, ਦੋ ਜਾਣੇ ਜਿਹੜੇ ਹੈਗੇ ਉਹ ਗੱਡੀ ਦਾ ਸਨਰੂਫ ਖੋਲਦੇ ਆ ਤੇ ਖੜੇ ਹੋ ਜਾਂਦੇ ਆ। ਔਰ ਇੱਥੇ ਹੀ ਇਹ ਬੱਸ ਨਹੀਂ ਕਰਦੇ, ਪਹਿਲਾਂ ਇੱਕ ਜਣਾ ਆਪਣੀ ਸ਼ਰਟ ਉਤਾਰਦਾ ਤੇ ਉਦੋਂ ਬਾਅਦ ਦੂਸਰਾ ਬੰਦਾ ਵੀ ਨਾਲ ਦੀ ਨਾਲ ਆਪਣੀ ਸ਼ਰਟ ਉਤਾਰ ਲੈਂਦਾ ਤੇ ਹੱਥ ਦੇ ਵਿੱਚ ਤੁਸੀਂ ਇਹਨਾਂ ਦੇ ਸ਼ਰਾਬ ਦੀ ਬੋਤਲ ਦੇਖ ਸਕਦੇ ਹੋ। ਉਦੋਂ ਬਾਅਦ ਇੱਕ ਜਿਹੜਾ ਦੋਸਤ ਹੁੰਦਾ ਉਹ ਦੂਸਰੇ ਦੇ ਸਿਰ ਦੇ ਉੱਤੇ ਸ਼ਰਾਬ ਦੀ ਬੋਤਲ ਡੋਲ ਦਿੰਦਾ ਤੇ ਉਹ ਵੀ ਆਪਣੇ ਆਪ ਦੇ ਵਿੱਚ ਨਹਾਉਣ ਲੱਗ ਪੈਂਦਾ। ਤੇ ਫੇਰ ਸਨਰੂਫ ਦੇ ਵਿੱਚ ਜਿਹੜਾ ਦੋਸਤ ਜਿਹੜਾ ਨਾਲ ਇਹਦਾ ਬੈਠਾ ਹੁੰਦਾ ਤੇ ਉਹਦੇ ਸਿਰ ਦੇ ਵਿੱਚ ਵੀ ਸ਼ਰਾਬ ਦੀ ਬੋਤਲ ਡੋਲਦਾ ਤੇ ਮਲ-ਮਲ ਕੇ ਇਸ ਨੂੰ ਨਵਾਉਣ ਲੱਗ ਪੈਂਦਾ। ਸੋ ਤਿੰਨ ਯਾਰਾਂ ਬੇਲੀਆਂ ਦੀ ਇਹ ਵੀਡੀਓ ਜਿਹੜੀ ਹੁਣ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੱਡੀ ਦਾ ਸਨਰੂਫ ਖੋਲ ਕੇ ਸ਼ਰਾਬ ਦੇ ਨਾਲ ਇੱਕ ਦੂਜੇ ਨੂੰ ਨਵਾਉਂਦੇ ਨਜ਼ਰ ਆਏ ਹੈ। ਇਹ ਤਿੰਨੇ ਦੋਸਤ ਹੈ ਔਰ ਉਦੋਂ ਬਾਅਦ ਲੋਕ ਹਾਲਾਂਕਿ ਆਸੇ-ਪਾਸੇ ਦੀ ਲੰਘ ਰਹੇ ਆ, ਇਹਨਾਂ ਨੂੰ ਕੋਈ ਵੀ ਫਰਕ ਲੋਕਾਂ ਦਾ ਨਹੀਂ ਪੈ ਰਿਹਾ ਜਾਂ ਕਹਿ ਲਈਏ ਕਿ ਸੰਗ ਜਿਹੜੀ ਹੈਗੀ ਹੈ ਨਹੀਂ ਲੱਗ ਰਹੀ। ਸ਼ੁਰੂ ਦੇ ਵਿੱਚ ਹੀ ਜਿਵੇਂ ਤੁਹਾਨੂੰ ਅਸੀਂ ਦੱਸਿਆ ਕਿ ਸੋਫੀ ਬੰਦਾ ਜੋ ਕੰਮ ਕਦੇ ਸੋਚਦਾ ਵੀ ਨਹੀਂਗਾ ਕਿ ਮੈਂ ਆਹ ਕਰਾਂ ਔਰ ਇਹਦੇ ਨਾਲ ਮੈਨੂੰ ਸ਼ਰਮਿੰਦਗੀ ਹੋਊਗੀ, ਲੋਕ ਕੀ ਕਹਿਣਗੇ, ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਆ ਕੇ ਉਹੀ ਕੰਮ ਉਹ ਬੰਦਾ ਬੜਾ ਆਸਾਨੀ ਦੇ ਨਾਲ ਕਰਦਾ, ਖੁੱਲੇ ਦਿਲ ਦੇ ਨਾਲ ਕਰਦਾ। ਇਸੇ ਕਰਕੇ ਕਹਿੰਦੇ ਕਿ ਸ਼ਰਾਬ ਦਾ ਨਸ਼ਾ ਬੰਦੇ ਦੇ ਤੌਰ ਚੱਕ ਦਿੰਦਾ, ਬੰਦੇ ਨੂੰ ਸੁੱਧ ਬੁੱਧ ਜਿਹੜੀ ਆ ਉਹ ਨਹੀਂ ਰਹਿੰਦੀ ਸ਼ਰਾਬ ਦੇ ਨਸ਼ੇ ਦੇ ਵਿੱਚ। ਸੋ ਇਹ ਵੀਡੀਓ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦਾ ਹੈ, ਜਿੱਥੇ ਰੇਲਵੇ ਪ੍ਰਯਾਗਰਾਜ ਦੇ ਰੇਲਵੇ ਸਟੇਸ਼ਨ ਦੇ ਗੇਟ ਨੰਬਰ ਦੋ ਦੇ ਸਾਹਮਣੇ ਇਹ ਕਾਰ ਤੁਸੀਂ ਦੇਖ ਰਹੇ ਹੋ। ਸਨਰੂਫ ਖੋਲ ਕੇ ਤਿੰਨ ਦੋਸਤ ਜਿਹੜੇ ਹੈਗੇ ਆ ਉਹ ਸ਼ਰਾਬ ਪੀਂਦੇ ਆ, ਸ਼ਰਾਬ ਦੇ ਨਸ਼ੇ 'ਚ ਧੁੱਤ ਹੈ ਤੇ ਉਦੋਂ ਬਾਅਦ ਇੱਕ ਦੂਜੇ ਨੂੰ ਸ਼ਰਾਬ ਦੇ ਨਾਲ ਹੀ ਨਵਾਉਣ ਲੱਗ ਪੈਂਦੇ ਆ। ਸਿਰ ਦੇ ਵਿੱਚ ਸ਼ਰਾਬ ਦੀ ਬੋਤਲ ਡੋਲੀ ਜਾਂਦੀ ਹੈ, ਮਲ-ਮਲ ਕੇ ਇੱਕ ਦੋਸਤ ਦੂਸਰੇ ਨੂੰ ਨਵਾਉਂਦਾ ਨਜ਼ਰ ਆ ਰਿਹਾ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਆਪਣੀਆਂ ਸ਼ਰਟਾਂ ਤੱਕ ਵੀ ਉਤਾਰ ਦਿੱਤੀਆਂ। ਹੁਣ ਹੁਣ ਤੁਹਾਨੂੰ ਇਹ ਤੇ ਦੱਸਦੇ ਹਾਂ ਕਿ ਇਲੈਕਸ਼ਨ ਬਿਲਕੁਲ ਸਿਰ ਤੇ ਆਏ ਹੋਏ ਆ ਔਰ ਪੁਲਿਸ ਦੀ ਇਹਨਾਂ ਤੇ ਨਜ਼ਰ ਨਾ ਗਈ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਵੀਡੀਓ ਜਦੋਂ ਵਾਇਰਲ ਹੋਈ, ਪੁਲਿਸ ਦੇ ਕੋਲੇ ਪਹੁੰਚੀ ਤਾਂ ਪੁਲਿਸ ਨੇ ਇਸ ਦੀ ਛਾਣਬੀਣ ਕੀਤੀ। ਸਭ ਤੋਂ ਪਹਿਲਾਂ ਗੱਡੀ ਦਾ ਨੰਬਰ ਪਲੇਟ ਜੋ ਤੁਸੀਂ ਦੇਖ ਰਹੇ ਹੋ, ਉਦੋਂ ਬਾਅਦ ਇਹ ਗੱਡੀ ਫਤਿਹਪੁਰ ਦੀ ਦੱਸੀ ਗਈ ਹੈ। ਪੁਲਿਸ ਨੇ ਜਦੋਂ ਗੱਡੀ ਦੀ ਛਾਣਬੀਣ ਕਰਕੇ ਉੱਥੇ ਪੁਲਿਸ ਟਿਕਾਣੇ ਤੇ ਪਹੁੰਚੀ ਤੇ ਉਦੋਂ ਬਾਅਦ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਇਹਨਾਂ ਤਿੰਨਾਂ ਯਾਰਾਂ ਬੇਲੀਆਂ ਦੇ ਖਿਲਾਫ ਕੀਤੀ ਗਈ ਹੈ। ਪੁਲਿਸ ਨੇ ਚੌਵੀ ਹਜ਼ਾਰ ਪੰਜ ਸੌ ਰੁਪਏ ਦਾ ਚਲਾਨ ਕੱਟਿਆ ਹੈ ਤੇ ਗੱਡੀ ਨੂੰ ਸੀਜ਼ ਕਰ ਦਿੱਤਾ ਗਿਆ ਹੈ। ਸੋ ਪੁਲਿਸ ਦੇ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅੱਗੇ ਤੋਂ ਇਹ ਜਿਹੜੇ ਯਾਰ ਬੇਲੀ ਹੈ ਇਹੋ ਜਿਹਾ ਕੰਮ ਕਦੇ ਵੀ ਸੁਪਨੇ ਦੇ ਵਿੱਚ ਵੀ ਨਾ ਕਰਨ ਜਾਂ ਫਿਰ ਸੋਚਣ ਦੀ ਹਿੰਮਤ ਨਾ ਕਰਨ। ਸੋ ਪੁਲਿਸ ਦੇ ਵੱਲੋਂ ਚੌਵੀ ਹਜ਼ਾਰ ਪੰਜ ਸੌ ਦਾ ਚਲਾਨ ਕੱਟ ਦਿੱਤਾ ਗਿਆ ਹੈ ਔਰ ਗੱਡੀ ਸੀਜ਼ ਕਰ ਲਈ ਗਈ ਹੈ। ਸੋ ਇਹ ਤਸਵੀਰਾਂ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਤੋਂ ਸਾਹਮਣੇ ਆਈਆਂ, ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਜਿੱਥੇ ਤਿੰਨ ਯਾਰ ਬੇਲੀ ਨਸ਼ੇ ਦੇ ਵਿੱਚ ਧੁੱਤ ਹੋ ਕੇ ਇੱਕ ਦੂਜੇ ਨੂੰ ਨਵਾਉਂਦੇ ਨਜ਼ਰ ਆਏ ਆ। ਗੱਡੀ ਦੇ ਵਿੱਚ ਸਨਰੂਫ ਦੇ ਵਿੱਚੋਂ ਬਾਹਰ ਨਿਕਲੇ ਆ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਦੀ ਲੋਕ ਲੰਘ ਰਹੇ ਆ ਔਰ ਕਿਸੇ ਦੀ ਵੀ ਇਹਨਾਂ ਨੂੰ ਉਸ ਟਾਈਮ ਦੇ ਵਿੱਚ ਸੰਗ ਨਹੀਂ ਰਹੀ ਔਰ ਨਾ ਹੀ ਪਰਵਾਹ ਇਹਨਾਂ ਨੇ ਕੀਤੀ ਹੈ, ਕਿਉਂਕਿ ਨਸ਼ੇ ਦੇ ਵਿੱਚ ਜਿਹੜੇ ਹੈਗੇ ਆ ਇਹ ਧੁੱਤ ਸੀ। ਸੋ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ।